ਕਿਸਾਨਾਂ ਵੱਲੋਂ ਜਿਹੜੇ ਰੇਲ ਟਰੈਕ ਜਾਮ ਕੀਤੇ ਗਏ ਨੇ, ਕਿੰਨੇ ਕੁ ਜਾਇਜ਼ ਹੈ?
ਬਹੁਤ ਗਲਤ ਹੈਗੇ ਆ ਜੀ। ਜੇ ਤੁਹਾਡੇ ਜੇ ਸਰਕਾਰ ਨਾਲ ਕੋਈ ਹੈਗੀ ਹੈ ਗ- ਗਸ਼ੀ ਸਰਕਾਰ ਨਾਲ ਜਿੱਥੋਂ ਆਮ ਆਦਮੀ ਨੂੰ ਕਿਉਂ ਤੁਸੀਂ ਬ- ਗ- ਗਲਤ ਕਰਦੇ ਪਏ ਜੀ?
ਸਰ, ਅਸੀਂ ਡੇਢ ਵਜੇ ਦੇ ਇੱਥੇ ਬੈਠੇ ਹੋਏ ਆ। ਸਾਡੀ ਟ੍ਰੇਨ ਆਣੀ ਸੀ ਸ਼ਤਾਬਦੀ, ਮੰਮੀ ਆ ਰਹੇ ਸੀ। ਸਾਨੂੰ ਚਾਰ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ ਔਰ ਕਾਫੀ ਜ਼ਿਆਦਾ ਸਾਨੂੰ ਪ੍ਰੋਬਲਮ ਆ ਰਹੀ ਹੈ। ਇੱਥੇ ਅਸੀਂ ਖੜੇ, ਘਰੇ ਬੱਚਾ ਇਕੱਲਾ ਛੱਡ ਗਿਆ।
ਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕੋਈ ਨਾ ਕੋਈ ਇਹਦਾ ਹੱਲ। ਸਰਕਾਰਾਂ ਨੂੰ ਗੱਲ ਇਹ ਹੈ, ਇਸ ਤਰ੍ਹਾਂ ਆਮ ਜਨਤਾ ਨੂੰ ਖਰਾਬ ਕਰਨਾ, ਇਸ ਤਰ੍ਹਾਂ ਹੋ ਜਾਏਗਾ ਹੱਲ? ਗੱਲ ਇਹ ਹੈ।
ਕਿਸਾਨਾਂ ਵੱਲੋਂ ਰੇਲ ਰੋਕੀ ਜਾਣਾ ਜਾਇਜ਼ ਜਾਂ ਨਜਾਇਜ਼ ਹੈ, ਕੀ ਕਹਿਣਾ ਚਾਹੋਗੇ?
ਦੇਖੋ ਸਰ, ਆਮ ਜਨਤਾ ਲਈ ਤਾਂ ਨਜਾਇਜ਼ ਹੀ ਹੈ ਨਾ। ਅਸੀਂ ਤੇ ਉਹਨਾਂ ਲਈ ਸਫ਼ਰ ਕਰ ਰਹੇ ਹਾਂ ਨਾ, ਉਹ ਪਰੇਸ਼ਾਨ ਹੋ ਰਹੇ ਤੇ ਇੱਥੇ ਅਸੀਂ ਇੱਧਰ ਆਪ ਪਰੇਸ਼ਾਨ ਹੋ ਰਹੇ ਹਾਂ।
तो डिले का क्या ही बोले, अब कुछ अर्जेंट काम है, कहीं जाना है तो प्रॉब्लम तो फेस करनी पड़ रही है। कुछ ना कुछ अरेंजमेंट करने चाहिए ना रेलवे को।
ये कितने दिन से बंदा, हम आंध्रा से आ रहे हैं, अभी हमारी भी ट्रेन कैंसिल हो गया है।
ਇੱਕ ਟਰੈਕ ਤੇ ਕਲੀਅਰ ਹੋਣਾ ਚਾਹੀਦਾ ਨਾ, ਪਬਲਿਕ ਨੂੰ ਜਿਹੜੀ ਦਿੱਕਤ ਹੋ ਰਹੀ ਹੈ ਉਹ ਤੇ ਨਹੀਂ ਹੋਣੀ ਚਾਹੀਦੀ।
रेल ट्रैक जाम करना तो कोई भी कोई भी गवर्नमेंट प्रॉपर्टी, पब्लिक प्रॉपर्टी को हैरस करना जायज़ नहीं है।
ਇਹਨਾਂ ਨੂੰ ਕਿਸਾਨਾਂ ਨੂੰ ਇੰਨਾ ਕੁਝ ਦਿੰਦੇ ਵੀ ਹੈ ਸਾਡੀ ਮੋਦੀ ਸਰਕਾਰ, ਪਰ ਇਹ ਕਿਸਾਨਾਂ ਬਹੁਤ ਗਲਤ ਹੈਗੇ।
ਲੀਡਰਾਂ ਦੀ ਕੋਠੀ ਜਾ ਕੇ ਘੇਰੋ, ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਪਏ ਤੁਸੀਂ?
ਕਿਸਾਨਾਂ ਵੱਲੋਂ ਪਿਛਲੇ ਚਾਰ ਦਿਨਾਂ ਤੋਂ ਰੇਲ ਦਾ ਚੱਕਾ ਜਾਮ ਕੀਤਾ ਹੈ, ਤਾਂ ਇਸ ਦੇ ਨਾਲ ਸਭ ਤੋਂ ਜ਼ਿਆਦਾ ਅਗਰ ਰੇਲ ਆਵਾਜਾਈ ਪ੍ਰਭਾਵਿਤ ਹੋਈ ਹੈ ਤਾਂ ਅੰਮ੍ਰਿਤਸਰ ਸਾਹਿਬ ਦੀ ਹੋਈ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀਕਐਂਡ ਤੇ ਬਹੁਤ ਸਾਰੇ ਸ਼ਰਧਾਲੂ ਆਉਂਦੇ ਨੇ ਤੇ ਹਰ ਰੋਜ਼ ਅਗਰ ਗੱਲ ਕਰੀਏ ਤਾਂ ਇੱਕ ਲੱਖ ਦੇ ਕਰੀਬ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਉਂਦੇ ਨੇ। ਲੇਕਿਨ ਉਸ ਤੋਂ ਬਾਅਦ ਜਦੋਂ ਦਾ ਕਿਸਾਨਾਂ ਵੱਲੋਂ ਟ੍ਰੇਨਾਂ ਦਾ ਚੱਕਾ ਜਾਮ ਸ਼ੰਭੂ ਬਾਰਡਰ ਤੇ ਕੀਤਾ ਗਿਆ ਹੈ ਤੇ ਤੇਈ ਦੇ ਕਰੀਬ ਟ੍ਰੇਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ, ਕਈਆਂ ਦੇ ਰੂਟ ਬਦਲੇ ਗਏ ਨੇ ਤੇ ਲੱਖਾਂ ਰੁਪਏ ਦਾ ਭੁਗਤਾਨ ਜਿਹੜਾ ਕੀਤਾ ਜਾ ਚੁੱਕਾ ਹੈ। ਉਸ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਸਟੇਸ਼ਨ ਤੇ ਲੋਕ ਆਪਣੀ ਟ੍ਰੇਨ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਹ ਸਾਰੇ ਲੋਕ ਨੇ ਜਿਹੜੇ ਕਿ ਸ਼੍ਰੀ ਹਰਮੰਦਰ ਸਾਹਿਬ ਜਾਂ ਅੰਮ੍ਰਿਤਸਰ ਦੇ ਵਿੱਚ ਘੁੰਮਣ ਫਿਰਨ ਵਾਸਤੇ ਆਏ ਸੀ, ਲੇਕਿਨ ਅੱਜ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਕੋਲ ਟ੍ਰੇਨ ਜਾਣ ਵਾਸਤੇ ਨਹੀਂ ਹੈ, ਤਾਂ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਪਹੁੰਚੇ ਨੇ, ਬੈਠੇ ਨੇ। ਖਾਸ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ ਔਰ ਖਾਸੀ ਦਿੱਕਤਾਂ ਨੇ, ਕਿਉਂਕਿ ਟਰੈਕ ਜਿਹੜਾ ਹੈ ਮੇਨ ਤੌਰ ਦੇ ਉੱਤੇ ਬੰਦ ਹੈ ਔਰ ਲੋਕਾਂ ਨੂੰ ਦਿੱਕਤਾਂ ਨੇ। ਮੈਡਮ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਹੈ ਔਰ ਕੀ ਮੁਸ਼ਕਲ ਹੈ ਸਭ ਤੋਂ ਜ਼ਿਆਦਾ?
ਸਰ, ਅਸੀਂ ਡੇਢ ਵਜੇ ਦੇ ਇੱਥੇ ਬੈਠੇ ਹੋਏ ਆ। ਸਾਡੀ ਟ੍ਰੇਨ ਆਣੀ ਸੀ ਸ਼ਤਾਬਦੀ, ਮੰਮੀ ਆ ਰਹੇ ਸੀ। ਸਾਨੂੰ ਚਾਰ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ ਔਰ ਕਾਫੀ ਜ਼ਿਆਦਾ ਸਾਨੂੰ ਪ੍ਰੋਬਲਮ ਆ ਰਹੀ ਹੈ। ਇੱਥੇ ਅਸੀਂ ਖੜੇ, ਘਰੇ ਬੱਚਾ ਇਕੱਲਾ ਛੱਡ ਗਿਆ, ਇਕੱਲੇ ਬੱਚੇ ਨੂੰ ਘਰੇ ਛੱਡ ਕੇ ਤੇ ਅਸੀਂ ਇੱਥੇ ਬੈਠੇ ਵੇਟ ਕਰ ਰਹੇ ਹਾਂ ਉਹਨਾਂ ਦੀ ਔਰ ਚਾਰ ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
ਕੀ ਕੀ ਕਿਹਾ ਗਿਆ ਤੁਹਾਨੂੰ ਇੱਥੇ ਰੇਲਵੇ ਸਟੇਸ਼ਨ ਤੇ?
ਸਰ, ਪਹਿਲਾਂ ਉਹਨਾਂ ਨੇ ਟਾਈਮ ਸ਼ੋਅ ਕੀਤਾ ਸਾਢੇ ਤਿੰਨ ਦਾ, ਪਹਿਲਾਂ ਤਿੰਨ ਵਜੇ ਦਾ, ਫਿਰ ਸਾਢੇ ਤਿੰਨ, ਸਾਢੇ ਚਾਰ ਤੇ ਹੁਣ ਸਾਢੇ ਪੰਜ ਹੋਣ ਵਾਲੇ ਨੇ ਤੇ ਸਾਨੂੰ ਲਗਾਤਾਰ ਅਸੀਂ ਡੇਢ ਵਜੇ ਦੇ ਇੱਥੇ ਬੈਠੇ ਹੋਏ ਹਾਂ।
ਕਿਸਾਨਾਂ ਨੇ ਰੇਲ ਟਰੈਕ ਕੀਤਾ ਜਾਮ ਕੀਤਾ, ਉਹਦੇ ਕਰਕੇ ਦਿੱਕਤ ਹੋ ਰਹੀ ਹੈ?
ਹਾਂਜੀ ਹਾਂਜੀ ਸਰ, ਉਹਨਾਂ ਕਰਕੇ ਦਿੱਕਤ ਹੋਈ। ਉਹਨਾਂ ਦਾ track I think Shambhu border ਤੋਂ ਚੇਂਜ ਹੋ ਗਿਆ ਨਾ, ਉਹਦੇ ਕਰਕੇ ਟ੍ਰੇਨ ਲੇਟ ਹੋ ਗਈ ਹੈ। ਸਾਨੂੰ ਇੰਨੀ ਜ਼ਿਆਦਾ ਦਿੱਕਤ ਆਂਦੀ ਪਈ ਹੈ।
ਖਤਮ ਹੋਣੀ ਚਾਹੀਦੀ ਹੈ ਹੜਤਾਲ? ਇਸ ਦਾ ਰੇਲਾਂ ਰੋਕਣੀਆਂ ਜਾਇਜ਼ ਨੇ ਕਿ ਨਜਾਇਜ਼ ਨੇ?
ਨੋ ਕਮੈਂਟ ਸਰ।
ਜੀ, ਤਾਂ ਸਰ, ਕੀ ਕਹਿਣਾ ਚਾਹੋਗੇ, ਜਿਹੜੀਆਂ ਟ੍ਰੇਨਸ ਬੰਦ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਇਹ ਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕੋਈ ਨਾ ਕੋਈ ਇਹਦਾ ਹੱਲ। ਸਰਕਾਰਾਂ ਨੂੰ ਗੱਲ ਇਹ ਹੈ, ਇਸ ਤਰ੍ਹਾਂ ਆਮ ਜਨਤਾ ਨੂੰ ਖਰਾਬ ਕਰਨਾ, ਇਸ ਤਰ੍ਹਾਂ ਹੋ ਜਾਏਗਾ ਹੱਲ? ਗੱਲ ਇਹ ਹੈ।
ਇਹ ਇਹਦਾ ਕੋਈ ਕੱਢੋ, ਕੋਈ ਠੋਸ ਹੱਲ ਨਿਕਲਣਾ ਚਾਹੀਦਾ ਇਹਦਾ।
ਚਾਰ ਦਿਨ ਹੋ ਗਏ ਅੱਜ।
ਹਾਂ, ਚਾਰ ਪੰਜ ਦਿਨ ਹੋ ਗਏ ਆ। ਮਤਲਬ ਅਸੀਂ ਆਪ ਇੱਥੇ ਤਿੰਨ ਚਾਰ ਘੰਟੇ ਤੋਂ ਬੈਠੇ ਆ, ਵੇਟ ਕਰਨੇ ਆ, ਲੈਣ ਵਾਸਤੇ ਆਏ ਆ ਕਿਸੇ ਨੂੰ।
ਬਿਲਕੁਲ, ਕੁਝ ਹੋਰ ਵੀ ਲੋਕ ਨੇ ਜਿਹੜੇ ਵਾਪਸ ਜਾਣਾ ਚਾਹੁੰਦੇ ਨੇ। ਸਰ, ਕੀ ਕਹਿਣਾ ਚਾਹੋਗੇ? ਅ, ਕਿੰਨੀ ਦੇਰ ਤੋਂ ਇੱਥੇ ਵੇਟ ਕਰ ਰਹੇ ਜੇ ਤੇ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਸਰ ਜੀ, ਮਤਲਬ ਪਰੇਸ਼ਾਨੀ ਅਸੀਂ ਫੇਸ ਕਰ ਰਹੇ ਹਾਂ। ਇੱਕ ਤੇ ਇਹਦਾ ਟਾਈਮਿੰਗ ਵੈਸੇ ਤੇ ਹਮੇਸ਼ਾ ਸਹੀ ਰਹਿੰਦਾ ਹੈ, ਲੇਕਿਨ ਅੱਜ ਫਸਟ ਟਾਈਮ ਅਸੀਂ ਫੇਸ ਕਰ ਰਹੇ ਕਿ ਇੰਨੀ ਵੱਡੀ ਟ੍ਰੇਨ।
ਕਿਸਾਨਾਂ ਵੱਲੋਂ ਰੇਲ ਰੋਕੀ ਜਾਣਾ ਜਾਇਜ਼ ਜਾਂ ਨਜਾਇਜ਼ ਹੈ, ਕੀ ਕਹਿਣਾ ਚਾਹੋਗੇ?
ਦੇਖੋ ਸਰ, ਆਮ ਜਨਤਾ ਲਈ ਤੇ ਨਜਾਇਜ਼ ਹੀ ਹੈ ਨਾ। ਅਸੀਂ ਤੇ ਉਹਨਾਂ ਲਈ ਸਫ਼ਰ ਕਰ ਰਹੇ ਹਾਂ ਨਾ, ਉਹ ਪਰੇਸ਼ਾਨ ਹੋ ਰਹੇ ਤੇ ਇੱਥੇ ਅਸੀਂ ਇੱਧਰ ਆਪ ਪਰੇਸ਼ਾਨ ਹੋ ਰਹੇ ਹਾਂ। ਉਹਨਾਂ ਦੇ ਚੱਕਰ ਸਾਨੂੰ ਇੱਧਰ ਇੰਨਾ ਵੇਟ ਕਰਨਾ ਪੈ ਰਿਹਾ। ਟ੍ਰੇਨ ਦਾ ਰੂਟ ਚੇਂਜ ਹੋ ਗਿਆ, ਘੁੰਮ ਕੇ ਆ ਰਹੀ ਹੈ। ਅਸੀਂ ਇੱਧਰ ਬੈਠੇ ਹੋਏ ਹਾਂ। ਦੋ ਪੰਜਾਹ ਦਾ, ਤਿੰਨ ਪੰਜਾਹ ਦਾ ਟਾਈਮ ਸੀ ਇਹਦਾ ਟ੍ਰੇਨ ਦਾ, ਚਾਰ ਪੰਜਾਹ।
ਕਿੱਥੇ ਕਿੱਥੇ ਜਾਣਾ ਤੁਸੀਂ?
ਅਸੀਂ ਦਿੱਲੀ ਜਾਣਾ ਹੈ ਸਰ, ਤੇ ਲੇਕਿਨ ਇੱਧਰ ਹੱਲੇ ਵੀ ਕਹਿ ਰਹੇ ਨੇ ਸੱਤ ਵਜੇ ਟ੍ਰੇਨ ਇੱਧਰੋਂ ਚੱਲੇਗੀ।
ਮੁਸ਼ਕਲ ਹੋ ਰਹੀ।
ਉਹ ਵੀ ਕਨਫਰਮ ਨਹੀਂ ਹੈਗਾ ਹੱਲੇ।
ਇੱਧਰ ਕੀ ਅੰਮ੍ਰਿਤਸਰ ਕੀ ਹੈ, ਮੱਥਾ ਟੇਕਣ ਆਏ ਸੀ?
ਹਾਂਜੀ, ਦਰਬਾਰ ਸਾਹਿਬ ਆਏ ਸੀ ਅਸੀਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕ ਇੱਥੇ ਜਿਹੜੇ ਮੱਥਾ ਟੇਕਣ ਆਏ ਸੀ, ਉਹ ਨੇ ਕਿਹਾ ਕਿ ਸਾਨੂੰ ਇੱਕ ਬੁਰਾ ਜਿਹੜਾ ਹੈ ਇੱਥੇ ਪ੍ਰਭਾਵ ਪਿਆ। ਮੈਡਮ, ਕੀ ਕਹਿਣਾ ਚਾਹੋਗੇ? ਟ੍ਰੇਨਸ ਬੰਦ ਪਈਆਂ ਨੇ, ਅ, ਕੀ ਕਹਿਣਾ ਚਾਹੋਗੇ? ਡਿਲੇ ਹੈ, ਕੀ ਕਹਿਣਾ ਚਾਹੋਗੇ?
सर, डिले का क्या ही बोले हैं, अब कुछ अर्जेंट काम है, कहीं जाना है तो प्रॉब्लम तो फेस करनी पड़ रही है। कुछ ना कुछ अरेंजमेंट करने चाहिए ना रेलवे को।
नहीं, जो किसानों ने रेल ट्रैक जाम किया उसके बारे में क्या कहेंगे?
अपनी अपनी जगह सभी सही है सर, क्या ही बोल सकते हैं हम तो।
ਤਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਜਨਤਾ ਨੂੰ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਹੋਰ ਲੋਕ ਨੇ ਸਾਡੇ ਨਾਲ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੋਗੇ? ਟ੍ਰੇਨਸ ਜਿਹੜੀਆਂ ਨੇ ਅ, ਜਿਸ ਤਰੀਕੇ ਨਾਲ ਡਿਲੇ ਚੱਲ ਰਹੀਆਂ ਨੇ। ਮੈਡਮ ਮੈਡਮ ਕੀ ਕਹਿਣਾ ਚਾहेंगे? ट्रेन बंद पड़ी है, क्या दिक्कत आ रही है?
बहुत दिक्कत आ रही है, दिक्कत आ रही है, ट्रेन कैंसिल हो गया।
किसानों ने रेल ट्रैक जाम रखा है, क्या कहना चाहेंगे?
सही करना चाहिए, उनकी मांग पूरी करना चाहिए।
जी, तो रेल खोलनी चाहिए, जो मर्जी हो, रेल ट्रैक खोलने चाहिए।
ये कितने दिन से बंदा, हम आंध्रा से आ रहे हैं, अभी हमारी भी ट्रेन कैंसिल हो गया है।
हाँ। ਤਾਂ ਬਿਲਕੁਲ। ਮੈਡਮ, ਕੀ ਕਹਿਣਾ ਚਾਹੋਗੇ? ਕਿੰਨੀ ਕੁ ਦਿੱਕਤ ਆ ਰਹੀ ਹੈ ਜਿਹੜਾ ਰੇਲ ਟਰੈਕ ਬੰਦ ਪਿਆ ਇਹਦੇ ਨਾਲ?
ਕੋਈ ਦਿੱਕਤ ਨਹੀਂ ਆ ਰਹੀ ਸਾਨੂੰ।
ਵੇਟ ਕਰ ਰਹੇ ਹੋ ਤੁਸੀਂ?
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੁਝ ਲੋਕ ਜਿਹੜੇ ਕਹਿ ਰਹੇ ਨੇ ਉਹ ਵੇਟ ਵੀ ਕੁਝ ਹੋਰ ਵੀ ਲੋਕਾਂ ਨਾਲ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
कुछ नहीं, बस ठीक ठाक है, सही है, ओके।
ਠੀਕ ਹੈ ਜੀ, ਤਾਂ ਤੁਸੀਂ ਵੇਖ ਸਕਦੇ ਹੋ ਅਸੀਂ ਰੇਲਵੇ ਅ, ਅ, ਆਏ ਸੀ ਇੱਥੇ ਤਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਰਾਊਂਡ ਦਾ ਕਲੌਕ ਅਸੀਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ? ਟ੍ਰੇਨਾਂ ਬੰਦ ਪਈਆਂ, ਕਿੰਨੀ ਦਿੱਕਤ ਆ ਰਹੀ ਹੈ ਟ੍ਰੇਨਾਂ ਬੰਦ ਹੋਣ ਦੇ ਨਾਲ?
ਭਾਜੀ, ਤਿੰਨ ਘੰਟੇ ਹੋ ਗਏ ਬੈਠੇ ਹਾਂ ਅਸੀਂ, ਤਿੰਨ ਘੰਟੇ ਲੇਟ ਹੈ।
ਅੱਛਾ, ਤੇ ਜਿਹੜਾ ਕਿਸਾਨਾਂ ਨੇ ਰੇਲ ਟਰੈਕ ਜਾਮ ਕੀਤਾ ਉਹਦੇ ਨਾਲ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਭਾਜੀ ਹੁਣ ਕੀ ਕਹਿ ਸਕਦੇ ਹਾਂ, ਵੈਸੇ ਸਹੀ ਵੀ ਕਰ ਰਹੇ ਨੇ, ਪਰ ਇਹ ਕਿ ਟਰੈਕ ਤੇ ਕਲੀਅਰ ਹੋਣਾ ਚਾਹੀਦਾ ਨਾ, ਪਬਲਿਕ ਨੂੰ ਜਿਹੜੀ ਦਿੱਕਤ ਹੋ ਰਹੀ ਹੈ ਉਹ ਤੇ ਨਹੀਂ ਹੋਣੀ ਚਾਹੀਦੀ ਹੈ।
ਕਿੰਨੀ ਪਰੇਸ਼ਾਨੀਆਂ ਹੈ?
ਪਰੇਸ਼ਾਨੀ ਤਾਂ ਹੈ ਭਾਜੀ ਬਹੁਤ ਜ਼ਿਆਦਾ, ਬੱਚਿਆਂ ਕਰਕੇ ਤਾਂ ਪਰੇਸ਼ਾਨੀ ਹੈ, ਬੱਚੇ ਪਰੇਸ਼ਾਨ ਹੋ ਰਹੇ ਨੇ, ਦੋ ਤਿੰਨ ਘੰਟੇ ਦੇ ਲਾਈਨ 'ਤੇ ਲੱਗੇ ਹੋਏ ਆ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਪਰੇਸ਼ਾਨੀ ਹੈ ਲੋਕਾਂ ਨੂੰ, ਲੋਕ ਆਪਣਾ ਦਿਲ ਰੱਖ ਰਹੇ ਨੇ। ਮੈਡਮ, ਕੀ ਕਹਿਣਾ ਚਾਹੋਗੇ ਕਿ ਜਿਹੜਾ ਟਰੈਕ ਜਾਮ ਕੀਤੇ ਗਏ ਨੇ, ਅੰਬਾਲਾ ਦਾ ਟਰੈਕ ਜਾਮ ਹੈ, ਉਹਦੇ ਨਾਲ ਕਈ ਟ੍ਰੇਨਾਂ ਕੈਂਸਲ ਹੋ ਗਈਆਂ, ਕਈਆਂ ਦੇ ਰੂਟ ਬਦਲ ਦਿੱਤੇ ਗਏ ਨੇ, ਕੀ ਕਹਿਣਾ?
हमारा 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 ट्रेन कैंसिल अभी तक नहीं अनाउंसमेंट हुआ है। हमारा ट्रेन शताब्दी है दिल्ली के लिए, वो पहले तो फोर फिफ्टी का था, अभी वो नाइनटीन सेवन थर्टी का बोल रहे हैं। अभी सेवन थर्टी का बोल रहे हैं। हम तो होटल तो हमारा चेकआउट ट्वेल्व ओ क्लॉक का था ना, तो करके हम थोड़ी देर होटल में बैठे थे।
पर ये ट्रैक जाम करने ठीक है, गलत है?
ये तो अब उनको मालूम है, हम लोगों को तो हम मेरे को परेशानी है क्योंकि हम जब आ रहे थे तब भी हमारा ट्रेन कैंसिल हो गया था, तो हम भी बहुत मुश्किल से आए थे क्योंकि यहाँ पे बुकिंग था और अमृतसर आना था, दरबार साहिब जाना था, इसलिए आए थे।
हम्म
और ऐसा हुआ कि हम मेरे मेरे को प्रॉब्लम यह है कि <clears throat> पहले से इन्फॉर्मेशन नहीं मिल रहा है, बहुत देर देर करके इन्फॉर्मेशन मिल रहा है। अगर आज हमको पहले पता होता तो शायद हम कुछ और बंदोबस्त कर लेते जाने के लिए। अभी इतनी देर तक हमको यहाँ बैठे ही रहना पड़ेगा, कोई और बंदोबस्त हम कर नहीं सकते।
पर क्या रेल ट्रैक जाम करने जायज है?
रेल ट्रैक जाम करना तो कोई भी कोई भी गवर्नमेंट प्रॉपर्टी, पब्लिक प्रॉपर्टी को हैरस करना जायज़ नहीं है।
जी मैम, क्या कहना चाहेंगे आप, क्या दिक्कत?
नहीं, एकदम ठीक नहीं है। परसों आने का टिकट थे, अचानक हो गया बंद, नहीं कैंसिल हो गया टिकट, ट्रेन। बहुत मुश्किल हो गया हम लोगों को आने के लिए। और फिर बस में बुकिंग किया, बस में भी बहुत टाइम लग गया, रास्ता बंद है। प्रॉब्लम तो काफ़ी है ना। आज देखो सुबह से अ, अभी हम लोग होटल वोटल छोड़ के अब इधर आके बैठ गया। चार बजे पाँच बजे गाड़ी था, फोर फिफ्टी में था, फिर कैंसिल हो गया, फिर सेवन ट्वेंटी हो गया और होटल छोड़ना ही पड़ा। कहाँ तक होटल में बैठे रहोगे?
ਬਿਲਕੁਲ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਦਿੱਕਤਾਂ ਨੇ, ਲੋਕ ਖੁੱਲ੍ਹ ਕੇ ਬਿਆਨ ਕਰ ਰਹੇ ਨੇ ਕਿ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਤੁਸੀਂ ਦੇਖੋ ਕਿ ਜਿਹੜਾ ਕਿ ਰੇਲਵੇ ਸਟੇਸ਼ਨ ਭਰਿਆ ਭਰਿਆ ਰਹਿੰਦਾ। ਸਰ, ਕੀ ਕਹਿਣਾ ਚਾਹੋਗੇ, ਕਿਸਾਨਾਂ ਵੱਲੋਂ ਜਿਹੜੇ ਰੇਲ ਟਰੈਕ ਜਾਮ ਕੀਤੇ ਗਏ ਨੇ, ਕਿੰਨੇ ਕੁ ਜਾਇਜ਼ ਹੈ?
ਬਹੁਤ ਗਲਤ ਹੈਗੇ ਆ ਜੀ। ਜੇ ਤੁਹਾਡੇ ਜੇ ਸਰਕਾਰ ਨਾਲ ਕੋਈ ਹੈਗੀ ਹੈ ਗੱਲ, ਸਰਕਾਰ ਨਾਲ ਨਜਿੱਠੋ, ਆਮ ਆਦਮੀ ਨੂੰ ਕਿਉਂ ਤੁਸੀਂ ਬ- ਗ- ਗਲਤ ਕਰਦੇ ਪਏ ਜੀ? ਆਮ ਆਦਮੀ ਕਿੰਨਾ ਪਰੇਸ਼ਾਨ ਹੋ ਰਿਹਾ ਇੱਥੇ। ਅਸੀਂ ਆਪਾਂ ਬਹੁਤ ਐਮਰਜੈਂਸੀ ਜਾਣਾ ਸੀ, ਸਾਡੀ ਗੱਡੀ ਕਹਿੰਦੇ ਪਏ ਪੰਜ ਘੰਟੇ ਲੇਟ ਹੈਗੀ ਆ ਜੀ। ਅਸੀਂ ਕਿੰਨਾ ਪਰੇਸ਼ਾਨ ਹੋਏ ਆ ਇਸ ਲਈ, ਨਾ ਅਸੀਂ ਇੱਧਰ ਜੋਗੇ ਨਾ ਉੱਧਰ ਜੋਗੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਤੋਂ ਸਾਡੀ ਫਲਾਈਟ ਹੈਗੀ ਆ, ਜੇ ਮਿਸ ਹੋ ਗਈ ਅਸੀਂ ਕੀ ਕਰਾਂਗੇ ਉੱਥੇ? ਸਾਡੀ ਫਲਾਈਟ ਮਿਸ ਹੋ ਗਈ, ਸਾਨੂੰ ਬਹੁਤ ਜ਼ਰੂਰੀ ਕੰਮ ਹੈਗਾ ਵਾ, ਅਸੀਂ ਜਾਣਾ ਉੱਥੇ, ਜ਼ਰੂਰੀ ਜਾਣਾ ਪਹੁੰਚਣਾ ਚਾਹੁੰਦੇ ਆ। ਪਰ ਇਹਨਾਂ ਨੂੰ ਕਿਸਾਨਾਂ ਨੂੰ ਇੰਨਾ ਕੁਝ ਦਿੰਦੇ ਵੀ ਹੈ ਸਾਡੀ ਮੋਦੀ ਸਰਕਾਰ, ਪਰ ਇਹ ਕਿਸਾਨ ਬਹੁਤ ਗਲਤ ਹੈਗੇ ਆ।
ਕਹਿੰਦੇ ਪਰ ਰੇਲ ਟਰੈਕ ਜਾਮ ਕਰਨਾ ਠੀਕ ਹੈ, ਗਲਤ?
ਬਹੁਤ ਗਲਤ ਹੈਗਾ ਜੀ, ਰੇਲ ਜਾਮ ਕਰਨਾ ਬਹੁਤ ਗਲਤ ਹੈਗਾ ਵਾ, ਕਿਉਂਕਿ ਆਮ ਆਦਮੀ ਨੂੰ ਤੁਸੀਂ ਕਿਉਂ ਨੁਕਸਾਨ ਕਰਦੇ? ਤੁਸੀਂ ਲੀਡਰਾਂ ਦੀ ਕੋਠੀਆਂ ਤੇ ਜਾ ਕੇ ਬਵੋ, ਲੀਡਰਾਂ ਨੂੰ ਤੰਗ ਕਰੋ, ਸਾਨੂੰ ਕਿਉਂ ਤੰਗ ਕਰਦੇ ਪਏ? ਅਸੀਂ ਕੀ ਕੀਤਾ?
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਭਾਜੀ?
ਸਹੀ ਸਹੀ ਕਹਿ ਰਹੇ ਭਾਈ ਸਾਹਿਬ, ਲੀਡਰਾਂ ਦੀ ਕੋਠੀ ਜਾ ਕੇ ਘੇਰੋ, ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਪਏ ਤੁਸੀਂ?
ਹੂੰ ਹੂੰ
ਬਸ।
ਆਮ ਪਬਲਿਕ ਤੰਗ
ਆਮ ਪਬਲਿਕ ਚਾਰ ਘੰਟੇ ਗੱਡੀ ਲੇਟ ਹੈਗੀ ਹੈ ਬਾਈ, ਪਤਾ ਨਹੀਂ ਹੈ ਟ੍ਰੇਨ ਚੱਲਣੀ ਹੈ ਜਾਂ ਨਹੀਂ ਚੱਲਣੀ। ਲੋਕੀ ਪਰੇਸ਼ਾਨ ਹੈ, ਪਬਲਿਕ ਬਹੁਤ ਪਰੇਸ਼ਾਨ ਹੈ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅ, ਦੱਸਣਾ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਰੇਲ ਟਰੈਕ ਜਾਮ ਕੀਤੇ ਗਏ ਨੇ, ਤਾਂ ਉਸ ਤੋਂ ਬਾਅਦ ਤੇਈ ਦੇ ਕਰੀਬ ਟ੍ਰੇਨਾਂ ਜਿਹੜੀਆਂ ਨੇ ਉਹਨਾਂ ਦੇ ਰੂਟ ਡਿਵਰਟ ਕੀਤੇ ਗਏ ਨੇ ਔਰ ਵੀਹ ਤੋਂ ਵੱਧ ਟ੍ਰੇਨਾਂ ਜਿਹੜੀਆਂ ਨੇ ਕੈਂਸਲ ਕਰ ਦਿੱਤੀਆਂ ਗਈਆਂ ਨੇ ਤੇ ਲੱਖਾਂ ਰੁਪਏ ਦਾ ਜਿਹੜਾ ਭੁਗਤਾਨ ਹੈ ਉਹ ਵਾਪਸ ਕੀਤਾ ਜਾ ਰਿਹਾ। ਪੰਜ ਅਲੱਗ ਤਰ੍ਹਾਂ ਦੇ ਕਾਊਂਟਰ ਵੀ ਖੋਲ੍ਹੇ ਗਏ ਨੇ, ਲੇਕਿਨ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬਿਲਕੁਲ ਰੇਲ ਟਰੈਕ ਜਾਮ ਕਰਕੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਨੀ ਦੇਰ ਨਹੀਂ ਹਿੱਲਾਂਗੇ ਜਿੰਨੀ ਦੇਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਲੇਕਿਨ ਸਭ ਤੋਂ ਜ਼ਿਆਦਾ ਪ੍ਰਭਾਵਿਤ ਅਗਰ ਹੋਈ ਹੈ ਤਾਂ ਗੁਰੂ ਨਗਰੀ ਅੰਮ੍ਰਿਤਸਰ ਹੋਈ ਹੈ, ਜਿੱਥੇ ਕਿ ਜਿਹੜੇ ਟੂਰਿਸਟ ਆਏ ਨੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਵੀਕਐਂਡ ਦੇ ਉੱਤੇ ਜਦੋਂ ਆਉਂਦੇ ਨੇ ਤਾਂ ਉਹਨਾਂ ਦਾ ਹੁੰਦਾ ਕਿ ਜਲਦ ਤੋਂ ਜਲਦ ਅਸੀਂ ਆਪਣੇ ਘਰਾਂ 'ਚ ਪਹੁੰਚ ਸਕੀਏ। ਲੇਕਿਨ ਜਿਸ ਤਰੀਕੇ ਦੇ ਨਾਲ ਟ੍ਰੇਨਾਂ ਬੰਦ ਨੇ, ਸ਼ਤਾਬਦੀ ਵਕਨ ਦੀ ਟ੍ਰੇਨ ਵੀ ਜਿਹੜੀ ਇਸ ਵੇਲੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨਜ਼ਰ ਆ ਰਹੀ ਹੈ ਕਿ ਕੋਈ ਪੰਜ ਘੰਟੇ ਦੇਰੀ ਨਾਲ ਚੱਲ ਰਹੀ ਹੈ, ਕੋਈ ਅੱਠ ਘੰਟੇ ਦੇਰੀ ਨਾਲ ਚੱਲ ਰਹੀ ਹੈ। ਤਾਂ ਇਸ ਤਰ੍ਹਾਂ ਦਾ ਆਲਮ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਹੈ। ਕੁੱਲ ਮਿਲਾ ਕੇ ਕਿਸਾਨਾਂ ਵੱਲੋਂ ਰੇਲ ਟਰੈਕ ਜਾਮ ਕਰਨ ਦਾ ਖਾਸਾ ਅਸਰ ਜਿਹੜਾ ਹੈ ਉਹ ਅੰਮ੍ਰਿਤਸਰ, ਜਿਹੜੀ ਕਿ ਟੂਰਿਸਟ ਨਗਰੀ ਹੈ, ਉਹਦੇ ਤੇ ਦੇਖਣ ਨੂੰ ਮਿਲ ਰਿਹਾ ਤੇ ਲੋਕ ਕਹਿ ਰਹੇ ਨੇ ਕਿ ਟ੍ਰੇਨਾਂ ਨੂੰ ਨਹੀਂ ਰੋਕਣਾ ਚਾਹੀਦਾ। ਅਗਰ ਉਹਨਾਂ ਦਾ ਸਰਕਾਰ ਨਾਲ ਕੋਈ ਵਿਵਾਦ ਹੈ ਤਾਂ ਸਰਕਾਰ ਨਾਲ ਗੱਲਬਾਤ ਕਰਨ, ਲੇਕਿਨ ਆਮ ਜਨਤਾ ਨੂੰ ਤੰਗ ਕਰਨਾ ਨਿੰਦਨਯੋਗ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.